ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਸਾਹਮਣੇ ਤੁਸੀਂ ਦੇਖਦੇ ਪਏ ਹੋ, ਇਹ ਦਬੂਰੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਪੱਠੇ ਕੁਤਰਨ ਵਾਲੇ ਟੋਕੇ ਨੂੰ ਜੋ ਕਿ ਮੋਟਰ ਲੱਗੀ ਹੋਈ ਸੀ, ਜੋ ਕਿ ਮੋਟਰ ਦੇ ਉੱਤੇ ਬਿਜਲੀ ਦੇ ਉੱਤੇ ਟੋਕਾ ਚੱਲਦਾ ਸੀ, ਉੱਥੇ ਪੱਠੇ ਕੁਤਰਦੇ ਹੋਏ ਅੱਗੇ ਪਿੱਛੇ ਜਿਹੜੇ ਨੌਜਵਾਨ ਪੱਠਿਆਂ ਨੂੰ ਕੁਤਰ ਰਹੇ ਸੀ, ਉਹਨਾਂ ਨੂੰ ਲੱਗ ਗਿਆ ਕਰੰਟ। ਬਿਜਲੀ ਦੀ ਤਾਰ ਜੋ ਕਿ ਮੋਟਰ ਦੇ ਨਾਲ ਲੱਗੀ ਹੋਈ ਸੀ, ਉੱਥੋਂ ਉਹਨਾਂ ਨੂੰ ਕਰੰਟ ਲੱਗ ਜਾਂਦਾ ਆ ਤੇ ਫਿਰ ਅਚਾਨਕ ਉਹਨਾਂ ਨੂੰ ਜਦੋਂ ਦੇਖਿਆ ਜਾਂਦਾ ਤੇ ਇੱਕ ਨੌਜਵਾਨ ਜਿਹੜਾ ਆ ਭੁੰਜੇ ਪਿਆ ਨਜ਼ਰ ਆਉਂਦਾ ਆ ਤੇ ਉਸ ਨੂੰ ਵੀ ਉਠਾਇਆ ਜਾਂਦਾ ਆ ਤੇ ਦੂਸਰੇ ਨੂੰ ਵੀ ਉਠਾਇਆ ਜਾਂਦਾ ਆ। ਤਿੰਨਾਂ ਨੂੰ ਵਾਰੀ-ਵਾਰੀ ਉਠਾ ਕੇ ਹਸਪੀਟਲ ਜਿਹੜਾ ਆ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰਾਂ ਨੇ ਦੋ ਨੂੰ ਤਾਂ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਤੇ ਇੱਕ ਜਿਹੜਾ ਆ ਉਹ ਆਈ ਸੀ ਯੂ ਦੇ ਵਿੱਚ ਲੱਗਿਆ ਹੋਇਆ ਆ, ਉਸ ਨੂੰ ਜਿਹੜਾ ਆ ਉੱਥੇ ਭਰਤੀ ਕੀਤਾ ਹੋਇਆ। ਤੇ ਜਦੋਂ ਗੱਲਬਾਤ ਕੀਤੀ ਗਈ ਤਾਂ ਦੱਸਿਆ ਗਿਆ ਕਿ ਉਹ ਫਿਲਹਾਲ ਖਤਰੇ ਤੋਂ ਲਗਭਗ ਬਾਹਰ ਆ, ਪਰ ਦੋ ਦੀ ਜਿਹੜੀ ਮੌਕੇ ਤੇ ਹੀ ਕਰੰਟ ਲੱਗਣ ਦੇ ਨਾਲ ਜਿਹੜੀ ਇਹ ਉਹ ਮੌਤ ਹੋ ਗਈ ਹੈ ਤੇ ਘਰ ਦੇ ਵਿੱਚ ਜਿਹੜਾ ਆ ਉਹ ਇਸ ਸਮੇਂ ਸੋਗ ਪੂਰੀ ਤਰ੍ਹਾਂ ਜਿਹੜਾ ਆ ਪੈ ਗਿਆ। ਕਹਿਣ ਤੋਂ ਭਾਵ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਲੋਕ ਦੁਖੀ ਨਜ਼ਰ ਆ ਰਹੇ ਨੇ, ਕਿਉਂਕਿ ਘਰ ਦੇ ਵਿੱਚ ਜਿਹੜੇ ਨੇ ਉਹ ਦੋ ਨੌਜਵਾਨ ਜਿਹੜੇ ਨੇ, ਦੋ ਨੌਜਵਾਨ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਦੋ ਨੌਜਵਾਨਾਂ ਦੀ ਮੌਤ ਜਿਹੜੀ ਹੈ ਪੱਠੇ ਕੁਤਰਦੇ ਸਮੇਂ ਜਿਹੜਾ ਆ ਮੌਕੇ ਤੇ ਹੀ ਹੋ ਜਾਂਦੀ ਹੈ ਤੇ ਇੱਕ ਜਿਹੜਾ ਆ ਉਹ ਦੱਸਿਆ ਜਾ ਰਿਹਾ ਕਿ ਹਸਪੀਟਲ ਦੇ ਵਿੱਚ ਜੇਰੇ ਇਲਾਜ ਚੱਲਦਾ ਪਿਆ ਆ। ਤੁਹਾਨੂੰ ਦੱਸ ਦਈਏ ਕਿ ਦਬੂਰੀ ਦੀ ਜਿਹੜੀ ਇਹ ਖਬਰ ਦੱਸੀ ਜਾਣ ਡਈ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਇਹ ਖਬਰ ਆ, ਜਿੱਥੇ ਕਿ ਪੱਠੇ ਕੁਤਰਦੇ ਸਮੇਂ ਮੋਟਰ ਵਾਲੇ ਟੋਕੇ ਨੂੰ ਕਰੰਟ ਜੋ ਆ ਜਾਂਦਾ ਤੇ ਕਰੰਟ ਲੱਗਣ ਦੇ ਨਾਲ ਦੋ ਨੌਜਵਾਨਾਂ ਦੀ, ਜਿਨ੍ਹਾਂ ਦੀ ਉਮਰ ਇੱਕ ਦੀ ਪੱਚੀ ਸਾਲ ਤੇ ਕਰੀਬ ਦੂਸਰੇ ਦੀ ਜਿਹੜਾ ਆ ਉਹ ਤੀਹ ਸਾਲ ਦੱਸੀ ਜਾ ਰਹੀ ਹੈ, ਦੋਨੇ ਵਿਆਹੇ ਵਰੇ ਨੌਜਵਾਨ ਸੀ ਤੇ ਇੱਕ ਦਾ ਬੱਚਾ ਵੀ ਦੱਸਿਆ ਜਾ ਰਿਹਾ ਆ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਦੁਖਦਾਈ ਖਬਰ ਜਿਹੜੀ ਉਹ ਸਾਹਮਣੇ ਆਈ ਏ। ਇਸ ਵੇਲੇ ਦੀ ਸਭ ਤੋਂ ਜਿਹੜੀ ਇਹ ਦੁਖਦਾਈ ਖਬਰ ਜਿਹੜੀ ਉਹ ਤੁਹਾਡੇ ਰੂਬਰੂ ਕਰਦੇ ਪਏ ਆ। ਖਬਰ ਤੁਸੀਂ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਘਰਾਂ ਦੇ ਵਿੱਚ ਟੋਕੇ ਲੱਗੇ ਹੋਏ ਨੇ, ਪੱਠੇ ਕੁਤਰਨ ਵਾਲੇ ਮੋਟਰਾਂ ਲੱਗੀਆਂ ਹੋਈਆਂ ਨੇ ਟੋਕਿਆਂ ਦੇ ਉੱਤੇ, ਤੇ ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ, ਜਦੋਂ ਵੀ ਤੁਸੀਂ ਪੱਠੇ ਕੁਤਰਦੇ ਹੋ ਤੇ ਇੱਕ ਵਾਰ ਚੈੱਕ ਜ਼ਰੂਰ ਕਰ ਲਿਆ ਕਰੋ, ਉਹਦਾ ਧਿਆਨ ਜ਼ਰੂਰ ਕਰ ਲਿਆ ਕਰੋ ਕਿ ਕੋਈ ਜੋੜ ਵਗੈਰਾ ਨੰਗਾ ਨਾ ਹੋਵੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਅਣਹੋਣੀ ਇਸ ਤਰ੍ਹਾਂ ਦੀ ਨਾ ਹੋ ਜਾਵੇ ਜਿੱਥੇ ਕਿ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਜਾਵੇ ਤੇ ਤੁਹਾਨੂੰ ਜਿਹੜਾ ਆ ਲਹਿਣੇ ਦੇ ਦੇਣੇ ਪੈ ਸਕਣ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਮੋਟਰ ਲੱਗੇ ਇੱਕ ਟੋਕੇ ਨੂੰ, ਜਿੱਥੇ ਕਿ ਬਿਜਲੀ ਵਾਲਾ ਟੋਕਾ ਪੱਠੇ ਕੁਤਰਨ ਵਾਲਾ ਸੀ, ਉਸ ਟੋਕੇ ਨੂੰ ਕਰੰਟ ਆਉਣ ਦੇ ਨਾਲ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਸਪੀਟਲ ਖੜਿਆ ਜਾਂਦਾ ਆ ਤੇ ਡਾਕਟਰਾਂ ਵੱਲੋਂ ਵੀ ਜਿਹੜਾ ਆ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਆ ਤੇ ਇੱਕ ਨੌਜਵਾਨ ਜਿਹੜਾ ਆ, ਤਿੰਨ ਨੌਜਵਾਨ ਦੱਸੇ ਜਾ ਰਹੇ, ਜਿਨ੍ਹਾਂ ਚੋਂ ਇੱਕ ਜਿਹੜਾ ਆ ਹਸਪੀਟਲ ਦੇ ਵਿੱਚ ਜਿਹੜਾ ਆ ਦੱਸਿਆ ਜਾ ਰਿਹਾ ਕਿ ਉੱਥੇ ਦਾਖਲ ਆ। ਬਹੁਤ ਜ਼ਿਆਦਾ ਜਿਹੜਾ ਆ ਉਹ ਦਰਦਨਾਕ ਸਮਾਚਾਰ ਸਾਹਮਣੇ ਆਇਆ ਆ। ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੇ ਇੰਸੀਡੈਂਟਾਂ ਦੇ ਉੱਤੇ? ਆਪਣਾ ਕਮੈਂਟ ਜ਼ਰੂਰ ਕਰਿਓ ਤੇ ਇਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਵੀ ਜਿਹੜਾ ਹੈ ਕਮੈਂਟ ਜ਼ਰੂਰ ਕਰਿਓ।
ਰਿਸ਼ਪਾਲ ਸਿੰਘ ਲੰਬੜਦਾਰ ਪਿੰਡ ਤੋਂ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਪਿੰਡ 'ਚ ਘਟਨਾ ਹੋਈ ਹੈ?
ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅੱਗਾ ਪਿੱਛਾ ਕਰ ਰਹੇ ਸੀ। ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ। ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਆ। ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ। ਇੱਕ ਮੁੰਡਾ ਜਿਹੜਾ ਸੀਰੀਅਸ ਆ, ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਹੋਈ ਆ। ਪਿੰਡ 'ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਨਾ ਰਿਹਾ। ਇਸ ਕਰਕੇ ਜੋ ਵੀ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ, ਨਿੰਦਰਯੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਬਹਿ ਕੇ ਦੁੱਖ ਸਾਂਝਾ ਕਰ ਰਹੇ ਆ।
ਜਿੰਨੇ ਦੇ ਵਿਆਹੇ ਸੀ?
ਦੋਨੋਂ ਵਿਆਹੇ ਸੀ।
ਕੋਈ ਬੱਚਾ ਵੀ ਹੈਗਾ ਉਹਨਾਂ ਦਾ?
ਹਾਂ, ਇੱਕ ਦਾ ਬੱਚਾ ਹੈਗਾ,
ਤੇ ਜਿਹੜੇ ਦਾਖਲ ਨੇ ਹਸਪਤਾਲ, ਕਿੱਦਾਂ ਉਹਨਾਂ ਦੀ ਹਾਲਤ ਹੁਣ?
ਉਹਦੀ ਕੋਈ ਸਸਰ ਹਾਲ ਚਾਲ ਠੀਕ ਹੀ ਆ।
ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ?
ਗੁਰਦਾਸਪੁਰ ਚੱਲ ਰਿਹਾ ਜੀ।
ਗਲੀ 'ਚੋਂ ਜਾਂਦਾ ਪਿਆ ਸੀ ਅਚਾਨਕ ਜੀ, ਇਹ ਪੱਠੇ ਕੁਤਰਦੇ ਪਏ ਸੀ। ਪੱਠੇ ਕੁਤਰਦੇ ਤੇ ਮੈਂ ਵੇਖਿਆ ਇਹਨਾਂ ਨੂੰ ਥੱਲੇ ਡਿੱਗੇ ਦਾ, ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲੱਗਾ, ਮੈਨੂੰ ਕਰੰਟ ਪਿਆ, ਮੈਂ ਥੱਲੇ ਡਿੱਗ ਗਿਆ। ਤੇ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਖਿੱਚੀ ਮੋਟਰ ਦੀ, ਮੋਟਰ ਬੰਦ ਕੀਤੀ ਤੇ ਪਿੰਡ ਵਾਲਿਆਂ ਨੂੰ ਰੌਲਾ ਰੂਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ ਆ ਜੀ। ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ। ਦੋ ਤੇ ਡਾਕਟਰ ਨੇ ਕਿਹਾ ਤਾਂ ਕਿ ਮੌਕੇ ਤੇ ਡੈੱਡ ਹੋ ਗਏ ਆ ਤੇ ਇੱਕ ਐਮਰਜੈਂਸੀ ਵਾਰਡ ਤੇ ਸੀਰੀਅਸ ਆ ਜੀ।
ਇਹਨਾਂ ਦੀ ਉਮਰ ਕਿੰਨੀ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਦੀ ਤੇ ਇੱਕ ਦੀ ਪੱਚੀ ਛੱਬੀ ਸਾਲ ਉਮਰ ਹੈ ਤੇ ਇੱਕ ਦੀ ਤੀਹ ਸਾਲ ਉਮਰ ਹੈ ਜੀ।